ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਪੰਜਾਬ ਸਰਕਾਰ ਨੇ ਐਲਾਨ ਕਰਤਾ ਕਿ ਜਿੰਨੇ ਭਿਖਾਰੀ ਭੀਖ ਮੰਗਦੇ ਆ ਬੱਚਿਆਂ ਨੂੰ ਚੱਕ ਕੇ ਗੋਦੀ 'ਚ ਤੇ ਕਹਿੰਦੇ ਆ ਕਿ ਉਹ ਸਾਡੇ ਆਪਣੇ ਖੁਦ ਦੇ ਬੱਚੇ ਆ, ਉਹਨਾਂ ਸਾਰਿਆਂ ਦਾ ਡੀਐਨਏ ਟੈਸਟ ਹੋਏਗਾ। ਮੈਂ ਇਸ ਗੱਲ ਨੂੰ ਸਲੂਟ ਕਰਦੀ ਹਾਂ, ਕਿਉਂਕਿ ਬੱਚੇ ਚੋਰੀ ਬਹੁਤ ਹੋ ਰਹੇ ਆ, ਬੱਚੇ ਅਗਵਾ ਬਹੁਤ ਹੋ ਰਹੇ ਆ। ਕੁਛ ਤਾਂ ਜੰਮਦੇ ਬੱਚੇ ਹਸਪੀਟਲ ਤੋਂ ਹੀ ਚੋਰੀ ਹੋ ਜਾਂਦੇ ਆ, ਕਿਉਂਕਿ ਇਹਦੇ ਵਿੱਚ ਕੁਛ ਨਰਸਾਂ ਜਾਂ ਹਸਪੀਟਲ ਦਾ ਸਟਾਫ ਦਾ ਵੀ ਹੱਥ ਹੁੰਦਾ ਹੈ, ਕਿਉਂਕਿ ਪੈਸੇ ਪਿੱਛੇ ਲੋਕ ਆਪਣੇ ਜ਼ਮੀਰ ਨੂੰ ਵੇਚ ਚੁ- ਚੁੱਕੇ ਆ, ਲੋਕ ਅੰਨ੍ਹੇ ਹੋ ਚੁੱਕੇ ਆ। ਸੋ ਇਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ, ਤੋਂ ਇਹ ਪਤਾ ਚੱਲੇਗਾ ਕਿ ਕਿੰਨੀਆਂ ਭਿਖਾਰੀਆਂ ਦੇ ਬੱਚੇ, ਅਗਰ ਉਹਨਾਂ ਨਾਲ ਉਹਨਾਂ ਦਾ ਡੀਐਨਏ ਟੈਸਟ ਨਹੀਂ ਹੋ ਮੈਚ ਹੋ ਰਿਹਾ, ਤਾਂ it means ਇਹ ਬੱਚੇ ਅਗਵਾ ਕੀਤੇ ਗਏ ਆ। ਸੋ ਪਹਿਲੇ ਐਂ ਲੱਗਦਾ ਸੀ ਕਿ ਭਗਵੰਤ ਮਾਨ ਨੇ ਕੁਛ ਨਹੀਂ ਕਰਨਾ, ਪੰਜਾਬ ਡੋਬਤਾ, ਸਾਰੇ ਰੌਲਾ ਪਾ ਕੇ ਬੈਠੇ ਸੀ। ਮੈਨੂੰ ਵੀ ਕਿਤੇ ਕਿਤੇ ਲੱਗਿਆ ਵੀ ਅਮ, ਗਲਤ ਸਪੋਰਟ ਕਰ ਰਹੀ ਹਾਂ ਮੈਂ। ਪਰ ਹੁਣ ਜਦੋਂ ਇੱਕਦਮ ਭਗਵੰਤ ਮਾਨ ਸਰਕਾਰ ਨੂੰ ਇੱਕਦਮ ਹੋਸ਼ ਜਿਹਾ ਸੰਭਾਲਿਆ ਇਹਨਾਂ ਨੇ ਵੀ ਹੁਣ ਡੇਢ ਸਾਲ ਰਹਿ ਗਿਆ, ਤੁਹਾਨੂੰ ਵੱਡੇ ਵੱਡੇ ਕਾਰਨਾਮੇ ਕਰੀਏ ਕਿ ਜਨਤਾ ਇੰਪ੍ਰੈਸ ਹੋਏਗੀ। ਚਲੋ, ਇਹ ਹੋਣਾ ਵੀ ਚਾਹੀਦਾ ਇੰਪ੍ਰੈਸ। ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਉਹਦੇ ਘਰ ਢਾਹ ਦੇਣੇ ਆ। ਹੁਣ ਬਸ ਸਵਾਲ ਇਹ ਉੱਠਦਾ ਕਿ ਭਗਵੰਤ ਮਾਨ ਜੀ ਨੂੰ ਇੱਕ ਸਵਾਲ ਆ ਮੇਰਾ ਵੀ ਮਜੀਠੀਏ ਦਾ ਘਰ ਕਦੋਂ ਢਾਣਾ ਤੁਸੀਂ? ਐਡਾ ਆਲੀਸ਼ਾਨ ਜਿਹੜਾ ਬੰਗਲਾ ਬਣਾਇਆ, ਤੁਸੀਂ ਇਕੱਲਾ ਮਜੀਠੀਏ ਨੂੰ ਚੱਕਿਆ, ਕੀ ਸੁਖਬੀਰ ਬਾਦਲ ਡਰੱਗ ਨਹੀਂ ਵੇਚਦਾ ਸੀ? ਕੀ ਸੁਖਬੀਰ ਬਾਦਲ ਦਾ ਕਦੇ ਕੋਈ ਹੱਥ ਨਹੀਂ ਸੀ ਡਰੱਗ ਕੇਸ ਦੇ ਵਿੱਚ? ਸੋ ਹੁਣ ਜਿਹੜੀ ਮਜੀਠੀਏ ਦੀ ਵਾਈਫ ਆ, ਉਹ ਵੀ ਬੜੇ ਬਿਆਨ ਦੇ ਰਹੀ ਹੈ, ਸਾਨੂੰ ਪੰਜ ਸੌ ਚਾਲੀ ਕਰੋੜ ਦੇਣਗੇ, ਦੇਣਗੇ, ਦੇਣਾ ਪੈਣਾ। ਮੇਰੇ ਕੋਲ ਤਾਂ ਕਹਿੰਦੀ ਹਿਮਾਚਲ 'ਚ ਕੋਈ ਪ੍ਰਾਪਰਟੀ ਨਹੀਂ ਹੈ, ਇਹਦਾ ਮਤਲਬ ਤਾਂ ਚਾਰ ਪਹਾੜ ਖਰੀਦ ਲਏ ਮੈਂ, ਚਾਰ ਪਹਾੜ। ਵੈਸੇ ਬੜਾ ਫਨੀ ਕਰੈਕਟਰ ਉਹਦੀ ਵਾਈਫ ਦਾ ਬੜਾ। ਜਦੋਂ ਪਹਿਲੇ ਦਿਨ ਉਹਨਾਂ ਨੂੰ ਮੈਂ- ਮੈਂ ਬੋਲਦੇ ਹੋਏ ਦੇਖਿਆ, ਮੈਨੂੰ ਐਂ ਲੱਗਿਆ ਕੋਈ ਬੰਦਾ ਹੈ, ਕਿਸੇ ਬੰਦੇ ਨੇ ਚੁੰਨੀ ਚਾਨੀ ਜਿਹੀ ਲਿੱਤੀ ਹੈ। ਬਾਅਦ 'ਚ ਗੌਰ ਨਾਲ ਪਤਾ ਲੱਗਿਆ ਵੀ ਜਨਾਨੀ ਹੈ ਇਹ। ਚਲੋ ਖੈਰ, ਪਰਮਾਤਮਾ ਨੇ ਕਈ ਵਾਰ ਕਿਸੇ ਦੇ ਨੈਣ ਨਕਸ਼, ਕਈ ਵਾਰ ਕਿਸੇ ਲੇਡੀ ਦਾ ਸ਼ਕਲ ਆਪਣੇ ਪਿਓ ਤੇ ਫਾਦਰ ਤੇ ਚੱਲੀ ਜਾਂਦੀ। It's not a big deal. ਜਿੱਦਾਂ ਦਾ ਡੀਐਨਏ ਬੱਚਾ ਉਦਾਂ ਦਾ ਹੀ ਹੁੰਦਾ। ਸੋ ਹੁਣ ਮਜੀਠੀਆ ਕਹਿੰਦਾ ਸੀ ਵੀ ਮੈਨੂੰ ਸਰਾਣਾ ਚਾਹੀਦਾ, ਵਧੀਆ ਜਿਹਾ ਬਿਸਤਰ ਚਾਹੀਦਾ, ਜੇਲ੍ਹ 'ਚ ਪ੍ਰਬੰਧ ਕਰੋ, ਏਅਰ ਕੰਡੀਸ਼ਨ ਚਾਹੀਦਾ। ਤੇ ਭਗਵੰਤ ਮਾਨ ਸਰਕਾਰ ਨੇ ਕਹਿਤਾ ਕਿ ਜਿਵੇਂ ਆਮ ਬੰਦੇ ਸਜ਼ਾ ਕੱਟਦੇ ਤੂੰ ਉਵੇਂ ਹੀ ਕੱਟੇਗਾ। ਕਹਿੰਦੇ ਬਲੱਡ ਪ੍ਰੈਸ਼ਰ ਬੜਾ ਹਾਈ ਹੋ ਗਿਆ ਉਹਦਾ, ਮਜੀਠੀਏ ਦਾ। ਸੋ ਬਿਲਕੁਲ ਗੱਲ ਤਾਂ ਸਹੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਜਿਹੜਾ ਬੰਦਾ ਜੇਲ੍ਹ ਯਾਤਰਾ ਕਰਦਾ ਉਹਨੂੰ ਸਜ਼ਾ ਇਕੁਅਲ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਉਹ ਅਮੀਰ ਹੈ ਤਾਂ ਉਹ ਅੰਦਰ ਬੈੱਡ ਲਾਓ, ਉਹਨੂੰ ਏਸੀ ਲਾਓ, ਨਾ ਨਾ, ਫਿਰ ਜੇਲ੍ਹ ਕਾਹਦੀ ਹੋਈ? ਫਿਰ ਤਾਂ ਕੋਈ ਜੇਲ੍ਹ ਹੋਈ ਨਹੀਂ ਉਹਦੇ ਵਾਸਤੇ। ਸੋ ਹੁਣ ਦੇਖਦੇ ਹਾਂ ਕਿ ਕੀ ਕੀ ਸਬੂਤ ਆਉਂਦੇ ਆ ਕੋਰਟ ਸਾਹਮਣੇ, ਕੀ ਕੀ ਹੁੰਦਾ। ਹੁਣ ਕਹਿਣਾ ਤਾਂ ਇਹ ਹੈ ਭਗਵੰਤ ਮਾਨ ਸਰਕਾਰ ਨੇ ਕਿ ਦਸ ਸਾਲ ਤੱਕ ਮਜੀਠੀਆ ਨਹੀਂ ਬਾਹਰ ਆਉਂਦਾ। ਦੇਖੋ, ਇਹ ਤਾਂ ਕੋਈ ਸ਼ੱਕ ਨਹੀਂ ਕਿ ਪੰਜਾਬ ਨੂੰ ਲੁੱਟਿਆ ਇਹਨਾਂ ਨੇ ਹੀ ਹੈ। ਬਾਦਲਾਂ ਨੇ, ਮਜੀਠੀਆ ਨੇ ਬਹੁਤ ਬਣਾਇਆ, ਬਹੁਤ ਆਪਣਾ ਕੁਝ ਬਣਾਇਆ ਇਹਨਾਂ ਨੇ, ਜ਼ਮੀਨ ਜਾਇਦਾਦ, ਪ੍ਰਾਪਰਟੀਆਂ।
ਚਿੱਟੇ ਤੇ ਪੰਜਾਬ ਦੇ ਆਪਣੇ ਹੀ ਆਪਣੇ ਹੀ ਸਿੱਖ ਕੌਮ ਦਾ ਬੰਦਾ ਹੋ ਕੇ ਆਪਣੇ ਸਿੱਖ ਕੌਮ ਦੇ ਬੱਚਿਆਂ ਨੂੰ ਚਿੱਟੇ ਤੇ ਲਾਤਾ। ਪੰਜਾਬ ਦੀ ਨਸਲਾਂ ਖਤਮ ਕਰਤੀਆਂ ਇਹਨਾਂ ਨੇ। ਹੁਣ ਤਾਂ ਕੁੜੀਆਂ ਵੀ ਪੰਜਾਬ ਸਰੇਆਮ ਡਰੱਗ ਕਰਨ ਲੱਗ ਗਈਆਂ। ਹੁਣ ਜੇ ਆਪਾਂ ਗੱਲ ਪੰਜਾਬ ਦੀ ਛੱਡ ਕੇ ਕੈਨੇਡਾ ਦੀ ਕਰੀਏ, ਕੈਨੇਡਾ 'ਚ ਵੀ ਇਹੀ ਹਾਲ ਆ। ਇੱਥੇ ਵੀ ਬਹੁਤ ਪੰਜਾਬੀ ਫੈਮਲੀਜ਼ ਦੇ ਬੱਚੇ ਦਿਖਾ ਦੇ ਡਰੱਗ ਤੇ ਲੱਗੇ ਹੋਏ ਨੇ। ਹਾਲਾਤ ਇੱਥੇ ਵੀ ਮਾੜੇ ਆ। ਸੋ ਇਹ ਜਿਹੜਾ ਡਰੱਗ ਹੈ ਤਾਂ ਵਰਲਡ ਵਾਈਜ਼ ਹੈ ਔਰ ਇਹਦੇ ਵਿੱਚ ਕਿਤੇ ਨਾ ਕਿਤੇ ਪੋਲਿਟਿਕਸ ਲੀਡਰ ਸ਼ਾਮਲ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਕਮਾਈ ਇਹਦੇ ਵਿੱਚੋਂ ਮੋਟੀ। ਸੋ ਜੇ ਮੈਂ ਕਹਾਂ ਫੋਰਨ ਕੰਟਰੀਆਂ 'ਚ ਵੀ ਜਿੰਨੇ ਪੋਲਿਟਿਕਸ ਲੀਡਰਸ, ਇਹਨਾਂ ਦਾ ਹੱਥ ਨਹੀਂ? ਇਹ ਵੀ ਸਾਰੇ ਚਵਲ ਨੇ, ਚਵਲ। ਸਭ ਦਾ ਹੱਥ ਹੈ, ਸਭ ਚਵਲ ਦੱਬ ਕੇ ਪੈਸਾ ਕਮਾਉਂਦੇ ਆ। ਪਰ ਇੱਕ ਗੱਲ ਚਵਲ ਕਿਉਂ ਨਹੀਂ ਸੋਚਦੇ? ਇੱਦਾਂ ਦੀ ਕੀਤੀ ਹੋਈ ਕਮਾਈ ਤੁਹਾਨੂੰ ਕਦੀ ਸਕੂਨ ਦੀ ਨੀਂਦ ਸੌਣ ਨਹੀਂ ਦਊਗੀ, ਤੁਹਾਨੂੰ ਕਦੀ ਜੀਣ ਨਹੀਂ ਦਊਗੀ, ਤੁਹਾਡਾ ਸਾਰਾ ਕੁਝ ਉਥਲ ਪੁਥਲ ਕਰ ਦਊਗੀ। ਇਮਾਨਦਾਰੀ ਨਾਲ ਕਮਾ ਲਓ। ਪਤਾ ਤਾਂ ਹੈਗਾ ਭਾਈ, ਨਾ ਤਾਂ ਮੈਂ ਪਰਮਨੈਂਟ ਰੈਜ਼ੀਡੈਂਸ ਇਸ ਦੁਨੀਆ 'ਚ ਆਈ ਹਾਂ, ਨਾ ਤੁਸੀਂ ਆਏ ਹੋ। ਸਭ ਨੇ ਇੱਕ ਦਿਨ ਮੁੱਕ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਸਿਰਫ ਇੱਕ ਸਰੀਰ ਵਿੱਚੋਂ ਸੋਲ ਫੂਕ ਮਾਰ ਕੇ ਉੱਡ ਕੇ ਚੱਲ ਜਾਂਦੀ ਹੈ। ਕਾਰਾਂ, ਗੱਡੀਆਂ, ਮਹਿਲ ਪਤਾਰੇ, ਬੰਗਲੇ ਸਭ ਇੱਥੇ ਰਹਿ ਜਾਂਦੇ ਆ ਤੇ ਰਹਿ ਜਾਂਦੀਆਂ ਸਾਡੀਆਂ ਯਾਦਾਂ। ਜੇ ਅਸੀਂ ਅੱਛੇ ਕੰਮ ਕੀਤੇ, ਅੱਛੇ ਕਰਮ ਕੀਤੇ, ਲੋਕ ਸਾਨੂੰ ਜ਼ਰੂਰ ਯਾਦ ਕਰਨਗੇ। ਪਰ ਜੇ ਅਸੀਂ ਬਾਹਲੇ ਭੈੜੇ ਆ, ਬਾਹਲੇ ਕੱਬੇ ਆ, ਕਬੱਤੇ, ਲੋਕ ਤਾਂ ਵੀ ਯਾਦ ਕਰਨਗੇ, ਕਿਉਂਕਿ ਤੁਹਾਡੀਆਂ ਕਪੱਤੀਆਂ ਗੱਲਾਂ ਨੂੰ ਯਾਦ ਕਰਕੇ ਯਾਦ ਕਰਨਗੇ। ਸੋ ਦੇਖਦੇ ਹਾਂ ਪੰਜਾਬ ਸਰਕਾਰ ਹੋਰ, ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਹੋਰ ਕੀ ਵੱਡੇ ਵੱਡੇ ਧਮਾਲ ਕਰਦੀ ਹੈ, ਉਸ ਚੀਜ਼ ਦਾ ਸਾਰੇ ਵੇਟ ਕਰ ਰਹੇ ਆ। ਪਰ ਜਿਹੜਾ ਮੀਆਂ ਅੰਮ੍ਰਿਤਪਾਲ ਖਾਨ ਮਹਿਰੋਂ ਹੈ, ਉਹ ਪੰਜਾਬ ਪੁਲਿਸ ਦੇ ਹਲੇ ਤੱਕ ਹੱਥੇ ਨਹੀਂ ਚੜਿਆ। ਤੇ ਮੈਂ ਰਿਕੁਐਸਟ ਕਰਦੀ ਹਾਂ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਕਿ ਪਲੀਜ਼ ਉਹਦਾ ਕੋਈ ਟ੍ਰੀਟਮੈਂਟ ਕਰੋ। ਤੁਸੀਂ ਉਸ ਕੇਸ ਨੂੰ ਬਿਲਕੁਲ ਬੰਦ ਕਰਤਾ ਹੈ, ਕਿਉਂਕਿ ਉਹ ਕਹਿੰਦਾ ਕਿ ਉਹਦੇ ਕੋਲ ਕਿਸੇ ਪੋਲਿਟਿਕਸ ਲੀਡਰਸ ਤੇ ਕੋਈ ਪੰਜਾਬ ਦੇ ਆਫੀਸਰਸ ਦੀਆਂ ਕੋਈ ਆਪੱਤੀਜਨਕ ਵੀਡੀਓ ਹੈ ਕਮਲ ਕੌਰ ਦੇ ਨਾਲ, ਉਹਨਾਂ ਨੂੰ ਬਲੈਕਮੇਲ ਕਰ ਰਿਹਾ। This is totally wrong. ਇੱਦਾਂ ਦਾ ਫਿਰ ਜੇ ਬਲੈਕਮੇਲ ਹੋਣਗੇ, ਇੱਦਾਂ ਦਾ ਤਾਂ ਮੁਜਰਮ ਹੋਰ ਕਿਸੇ ਕੁੜੀਆਂ ਨੂੰ ਕੱਲ੍ਹ ਨੂੰ ਬਲੈਕਮੇਲ ਕਰਨਗੇ, ਉਹਨਾਂ ਦਾ ਮਰਡਰ ਕਰਨਗੇ। ਰਿਕੁਐਸਟ ਹੈ ਭਗਵੰਤ ਮਾਨ ਜੀ, ਇਹ ਕੇਸ ਨੂੰ ਖੋਲੋ। ਕਮਲ ਕੌਰ ਦਾ ਕੇਸ ਬਹੁਤ ਠੰਡਾ ਪੈ ਗਿਆ। ਸਾਡੀਆਂ ਵੀ ਲੋਕਾਂ ਦੀ ਆਈਡੀਆਂ ਬੈਨ ਕਰਨ ਨਾਲ ਕੋਈ ਗੱਲ ਨਹੀਂ ਹੋਣੀ ਕਿ ਸਾਡਾ ਜਿਹੜਾ ਮੂੰਹ ਹੈ ਇਹ ਚੱਲਦਾ ਰਹਿਣਾ। ਸੱਚ ਹਮੇਸ਼ਾ ਇਸ ਮੂੰਹ ਚੋਂ ਨਿਕਲਣਾ ਹੈ। ਅਸੀਂ ਸੱਚ ਨਾਲ ਖੜੇ ਹਾਂ ਤੇ ਝੂਠੇ ਦਾ ਮੂੰਹ ਅਸੀਂ ਕਾਲਾ ਕਰਾਂਗੇ ਕਰਾਂਗੇ। ਜੈ ਹਿੰਦ, ਜੈ ਭਾਰਤ।